ਸੋ ਦੇਖ ਸਕਦੇ ਹੋ ਜੀ, ਆਂਟੀ ਜੀ ਚੱਲੇ ਮੋਰਚੇ ਤੇ, ਸਕੂਟੀ ਤੇ ਝੰਡਾ ਲੈ ਕੇ ਜਾ ਰਹੇ ਨੇ ਕਿਸਾਨੀ ਮੋਰਚੇ 'ਚ। ਆਂਟੀ ਜੀ, ਮੋਰਚੇ ਤੇ ਚੱਲੇ ਹੋ? ਕਿਆ ਬਾਤ ਹੈ, ਕਿਆ ਬਾਤ ਹੈ, ਹੌਸਲੇ ਦੇਖ ਸਕਦੇ ਹੋ। ਕਿੱਥੋਂ ਆਏ ਹੋ? ਪਾਤੜਾਂ ਤੋਂ ਆਏ ਨੇ ਆਂਟੀ। ਸਕੂਟਰੀ ਭਜਾ ਲਈ ਆਂਟੀ ਨੇ ਮੋਰਚੇ ਤੇ। ਰੋਜ਼ ਕਿੰਨੇ ਕਿੰਨੇ ਕਿਲੋਮੀਟਰ ਸਫ਼ਰ ਤੈਅ ਕਰਦੇ ਹੋ? 50 ਕਿਲੋਮੀਟਰ। ਆਂਟੀ ਦੇਖੋ, ਝੰਡਾ ਦੇਖੋ, ਐਮਐਸਪੀ ਲੈਣੀ ਹੈ ਆਂਟੀ ਕਹਿੰਦੇ। ਸੋ ਐਮਐਸਪੀ ਦੀ ਆਵਾਜ਼ ਉਠਾ ਰਹੇ ਨੇ, ਕਿਸਾਨਾਂ ਦੀ ਆਵਾਜ਼ ਉਠਾ ਰਹੇ। ਦੇਖੋ, ਭਜਾ ਲਈ ਸਕੂਟਰੀ ਆਂਟੀ ਨੇ, ਸਾਡੇ ਤੋਂ ਵੀ ਤੇਜ਼ ਜਾ ਰਹੀ ਹੈ ਸਕੂਟਰੀ ਆਂਟੀ ਦੀ, ਦੇਖ ਸਕਦੇ ਹੋ ਖਨੌਰੀ border ਦੀ ਤਸਵੀਰਾਂ। ਜੋਸ਼ ਦੇਖੋ ਆਂਟੀ, ਆਂਟੀ ਦਾ ਜੋਸ਼ ਦੇਖੋ। ਆਂਟੀ, ਕਿੰਨੀ ਉਮਰ ਹੈ ਤੁਹਾਡੀ? 45 ਸਾਲ ਦੀ ਉਮਰ ਆਂਟੀ ਦੀ। ਕਿਆ ਬਾਤ ਹੈ, ਦੇਖੋ ਤਸਵੀਰਾਂ।
ਨੌਜਵਾਨਾਂ ਨੂੰ ਮੈਸੇਜ ਦਓ।
ਕੀ ਦੇਣਾ ਚਾਹੁੰਦੇ ਹੋ ਆਂਟੀ ਨੌਜਵਾਨਾਂ ਨੂੰ ਮੈਸੇਜ?
ਨੌਜਵਾਨਾਂ ਨੂੰ ਮੈਸੇਜ ਦਓ ਕਿ ਅੱਜ ਨਹੀਂ ਉੱਠੇ, ਤੁਹਾਡੇ ਲਈ ਪੰਜਾਬ ਰਹਿਣ ਯੋਗ ਨਹੀਂ ਰਹੇਗਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਆਂਟੀ ਜੀ, ਰੋਕ ਲਓ ਸਕੂਟਰੀ।
ਮਤਲਬ ਅੱਜ ਪੰਜਾਬ ਦਾ ਨੌਜਵਾਨ ਨਹੀਂ ਉੱਠਿਆ ਤਾਂ ਪੰਜਾਬ ਦਾ ਪਹਿਲੇ ਹੀ ਸਾਡਾ ਬੇਰੋਜ਼ਗਾਰੀ ਕਰਕੇ ਨੌਜਵਾਨ ਵਿਦੇਸ਼ਾਂ ਚਲਾ ਗਿਆ।
ਜੀ
ਜਿਹੜਾ ਇੱਧਰ ਬੈਠਾ, ਆਣੇ ਵਾਲੇ ਟਾਈਮ 'ਚ ਜਿਹੜੇ ਜਿੰਨੇ ਕੁ ਪੰਜਾਬੀ ਇੱਧਰ ਹੈਗੇ ਨੇ ਨਾ, ਉਹਨਾਂ ਦੇ ਲਈ ਵੀ ਇਹ ਧਰਤੀ ਉਹਨਾਂ ਨੇ ਰਹਿਣ ਯੋਗ ਨਹੀਂ ਰਹਿਣ ਦੇਣੀ ਹੈਗੀ।
ਜੀ।
ਗੱਲ ਇਕੱਲੀ ਐਮਐਸਪੀ ਦੀ ਨਹੀਂ, ਸਾਡੀ ਹੋਂਦ ਦੀ ਵੀ ਲੜਾਈ ਹੈ।
ਜੀ।
ਐਮਐਸਪੀ ਤਾਂ ਜਿਹੜਾ ਹੈਗਾ ਉਹ ਤਾਂ ਅਸੀਂ ਆਪਣਾ ਹੱਕ ਮੰਗਦੇ ਆ, ਲੇਕਿਨ ਜੇ ਪੰਜਾਬ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਜ਼ੁਲਮ ਨਹੀਂ ਕਦੀ ਵੀ, ਮਤਲਬ ਇੱਥੇ ਦੇ ਸਾਡੇ ਖੂਨ ਚ ਆ ਉਹ ਚੀਜ਼, ਜੀਨਸ ਨੇ।
ਜੀ। ਬਿਲਕੁਲ।
ਮੇਰੀ ਆਤਮਾ ਨੇ ਮੈਨੂੰ ਘਰ ਬੈਠਣਾ ਮਨਜ਼ੂਰ ਨਹੀਂ ਕੀਤਾ। ਇਸ ਲਈ ਜਿੱਦਣ ਦਾ ਵੀ 13 ਤਰੀਕ ਦਾ ਇੱਥੇ ਲੱਗਾ ਹੋਇਆ ਆ, ਉਦਣ ਦਾ ਸਵੇਰੇ ਜਿੰਨੀ ਸਾਡੀ ਸਮਰੱਥਾ ਆ, ਹਰ ਬੰਦੇ ਦੀ ਜਿੰਨੀ ਸਮਰੱਥਾ ਆ।
ਜੀ। ਜੀ। ਆਂਟੀ, ਫੈਮਿਲੀ 'ਚ ਕੌਣ ਕੌਣ ਹੈ ਤੁਹਾਡੇ?
ਫੈਮਿਲੀ 'ਚ ਮੇਰੇ ਦੋ ਬੱਚੇ ਨੇ। ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਬਾਹਰ ਜਾਣ।
ਤੁਸੀਂ ਦੱਸ ਕੇ ਵੀ ਮੈਂ ਮੋਰਚੇ ਚੱਲੀ ਆ?
ਹਾਂ, ਮੇਰੇ ਬੱਚੇ ਵੀ ਆਂਦੇ ਨੇ, ਮਤਲਬ ਅੱਜ ਕਾਲਜ ਗਏ ਹੋਏ ਨੇ ਉਹ।
ਆਂਦੇ ਨੇ।
ਸਾਡਾ ਮੇਨ ਮਕਸਦ ਆਉਣ ਦਾ ਇਹ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬੱਚੇ, ਅਸੀਂ ਇੱਥੇ ਹੀ ਰੱਖਣਾ ਚਾਹੁੰਦੇ ਹਾਂ।
ਜੀ।
ਅਸੀਂ ਪਰਦੇਸਾਂ ਦੇ ਵਿੱਚ ਆਪਣਾ ਸਾਰਾ ਹੀ ਸਾਡਾ ਜਿੰਨਾ ਸਰਮਾਇਆ ਆ, ਅਸੀਂ ਨਹੀਂ ਭੇਜਣਾ ਚਾਹੁੰਦੇ।
ਬਿਲਕੁਲ। ਆਂਟੀ, ਕਿਸ ਤਰ੍ਹਾਂ ਦੇਖਦੇ ਹੋ, ਸ਼ਹਾਦਤਾਂ ਹੋ ਰਹੀਆਂ ਨੇ, ਸ਼ਹੀਦ ਹੋ ਰਹੇ ਨੇ ਨੌਜਵਾਨ?
ਪੰਜਾਬੀਆਂ ਨੇ ਹੀ ਬਹੁਤ ਬਹੁਤ ਮੁੰਡਾ ਮੇਰੇ ਸਾਹਮਣੇ, ਮੈਂ ਉਸ ਵੇਲੇ ਉੱਥੇ ਮੇਨ ਮੋਹਰੇ ਸੀਗੀ।
ਠੀਕ ਹੈ ਜੀ।
ਉਹਨਾਂ ਨੇ ਜਦੋਂ ਦੇਖਿਆ ਨਾ ਵੀ
ਆਂਟੀ, ਅੰਤ 'ਚ ਕੁਝ ਕਹਿਣਾ ਚਾਹੋਗੇ? ਇੱਕ ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਹੈ ਆਂਟੀ ਜੀ, ਅਸੀਂ ਤੁਹਾਡੀ ਰਫ਼ਤਾਰ ਦੁਬਾਰਾ ਤੋਂ ਮੁੜ ਤੋਂ ਫੇਰ ਦੇਖਣਾ ਚਾਹੁੰਦੇ। ਸੋ ਦੇਖ ਸਕਦੇ ਹੋ ਜੀ, ਆਂਟੀ ਜੀ ਚੱਲੇ ਮੋਰਚੇ ਤੇ, ਸਕੂਟੀ ਤੇ ਝੰਡਾ ਲੈ ਕੇ ਜਾ ਰਹੇ ਨੇ ਕਿਸਾਨੀ ਮੋਰਚੇ 'ਚ। ਆਂਟੀ ਜੀ, ਮੋਰਚੇ ਤੇ ਚੱਲੇ ਹੋ? ਕਿਆ ਬਾਤ ਹੈ, ਕਿਆ ਬਾਤ ਹੈ, ਹੌਸਲੇ ਦੇਖ ਸਕਦੇ ਹੋ। ਕਿੱਥੋਂ ਆਏ ਹੋ?
ਪਾਤੜਾਂ ਤੋਂ ਆਏ ਨੇ ਆਂਟੀ, ਸਕੂਟਰੀ ਭਜਾ ਲਈ ਆਂਟੀ ਨੇ ਮੋਰਚੇ ਤੇ। ਰੋਜ਼ ਕਿੰਨੇ ਕਿੰਨੇ ਕਿਲੋਮੀਟਰ ਸਫ਼ਰ ਤੈਅ ਕਰਦੇ ਹੋ? 50 ਕਿਲੋਮੀਟਰ। ਆਂਟੀ ਦੇਖੋ, ਝੰਡਾ ਦੇਖੋ, ਐਮਐਸਪੀ ਲੈਣੀ ਹੈ ਆਂਟੀ ਕਹਿੰਦੇ। ਸੋ ਐਮਐਸਪੀ ਦੀ ਆਵਾਜ਼ ਉਠਾ ਰਹੇ ਨੇ, ਕਿਸਾਨਾਂ ਦੀ ਆਵਾਜ਼ ਉਠਾ ਰਹੇ। ਦੇਖੋ, ਭਜਾ ਲਈ ਸਕੂਟਰੀ ਆਂਟੀ ਨੇ, ਸਾਡੇ ਤੋਂ ਵੀ ਤੇਜ਼ ਜਾ ਰਹੀ ਹੈ ਸਕੂਟਰੀ ਆਂਟੀ ਦੀ, ਦੇਖ ਸਕਦੇ ਹੋ ਖਨੌਰੀ border ਦੀ ਤਸਵੀਰਾਂ। ਜੋਸ਼ ਦੇਖੋ ਆਂਟੀ, ਆਂਟੀ ਦਾ ਜੋਸ਼ ਦੇਖੋ। ਆਂਟੀ, ਕਿੰਨੀ ਉਮਰ ਹੈ ਤੁਹਾਡੀ? 45 ਸਾਲ ਦੀ ਉਮਰ ਆਂਟੀ ਦੀ। ਕਿਆ ਬਾਤ ਹੈ, ਦੇਖੋ ਤਸਵੀਰਾਂ।
ਨੌਜਵਾਨਾਂ ਨੂੰ ਮੈਸੇਜ ਦਿਓ।
ਕੀ ਦੇਣਾ ਚਾਹੁੰਦੇ ਹੋ ਆਂਟੀ ਨੌਜਵਾਨਾਂ ਨੂੰ ਮੈਸੇਜ?
ਨੌਜਵਾਨਾਂ ਨੂੰ ਮੈਸੇਜ ਦਿਓ ਕਿ ਅੱਜ ਨਹੀਂ ਉੱਠੇ, ਤੁਹਾਡੇ ਲਈ ਪੰਜਾਬ ਰਹਿਣ ਯੋਗ ਨਹੀਂ ਰਹੇਗਾ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਆਂਟੀ ਜੀ, ਰੋਕ ਲਓ ਸਕੂਟਰੀ।
ਮਤਲਬ ਅੱਜ ਪੰਜਾਬ ਦਾ ਨੌਜਵਾਨ ਨਹੀਂ ਉੱਠਿਆ ਤਾਂ ਪੰਜਾਬ ਦਾ ਪਹਿਲੇ ਹੀ ਸਾਡਾ ਬੇਰੋਜ਼ਗਾਰੀ ਕਰਕੇ ਨੌਜਵਾਨ ਵਿਦੇਸ਼ਾਂ ਚਲਾ ਗਿਆ, ਜਿਹੜਾ ਇੱਧਰ ਬੈਠਾ, ਆਉਣੇ ਵਾਲੇ ਟਾਈਮ 'ਚ ਜਿਹੜੇ ਜਿੰਨੇ ਕੁ ਪੰਜਾਬੀ ਇੱਧਰ ਹੈਗੇ ਨੇ ਨਾ, ਉਹਨਾਂ ਦੇ ਲਈ ਵੀ ਇਹ ਧਰਤੀ ਉਹਨਾਂ ਨੇ ਰਹਿਣ ਯੋਗ ਨਹੀਂ ਰਹਿਣ ਦੇਣੀ ਹੈਗੀ।
ਜੀ ਜੀ।
ਗੱਲ ਇਕੱਲੀ ਐਮਐਸਪੀ ਦੀ ਨਹੀਂ, ਸਾਡੀ ਹੋਂਦ ਦੀ ਵੀ ਲੜਾਈ ਹੈ।
ਜੀ।
ਐਮਐਸਪੀ ਤਾਂ ਜਿਹੜਾ ਹੈਗਾ ਉਹ ਤਾਂ ਅਸੀਂ ਆਪਣਾ ਹੱਕ ਮੰਗਦੇ ਹਾਂ, ਲੇਕਿਨ ਜੇ ਪੰਜਾਬ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਜ਼ੁਲਮ ਨਹੀਂ ਕਦੀ ਵੀ, ਮਤਲਬ ਇੱਥੇ ਦੇ ਸਾਡੇ ਖੂਨ ਚ ਆ ਉਹ ਚੀਜ਼, ਜੀਨਸ ਨੇ।
ਜੀ। ਬਿਲਕੁਲ।
ਮੇਰੀ ਆਤਮਾ ਨੇ ਮੈਨੂੰ ਘਰ ਬੈਠਣਾ ਮਨਜ਼ੂਰ ਨਹੀਂ ਕੀਤਾ। ਇਸ ਲਈ ਜਿੱਦਣ ਦਾ ਵੀ 13 ਤਰੀਕ ਦਾ ਇੱਥੇ ਲੱਗਾ ਹੋਇਆ ਆ, ਉਦਣ ਦਾ ਸਵੇਰੇ ਜਿੰਨੀ ਸਾਡੀ ਸਮਰੱਥਾ ਆ, ਹਰ ਬੰਦੇ ਦੀ ਜਿੰਨੀ ਸਮਰੱਥਾ ਆ।
ਜੀ। ਜੀ। ਆਂਟੀ, ਫੈਮਿਲੀ 'ਚ ਕੌਣ ਕੌਣ ਹੈ ਤੁਹਾਡੇ?
ਫੈਮਿਲੀ 'ਚ ਮੇਰੇ ਦੋ ਬੱਚੇ ਨੇ। ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਬਾਹਰ ਜਾਣ।
ਤੁਸੀਂ ਦੱਸ ਕੇ ਵੀ ਮੈਂ ਮੋਰਚੇ ਚੱਲੀ ਆਂ।
ਹਾਂ, ਮੇਰੇ ਬੱਚੇ ਵੀ ਆਂਦੇ ਨੇ।
ਆਂਦੇ ਨੇ।
ਅੱਜ ਕਾਲਜ ਗਏ ਹੋਏ ਨੇ ਉਹ। ਸਾਡਾ ਮੇਨ ਮਕਸਦ ਆਉਣ ਦਾ ਇਹ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬੱਚੇ, ਅਸੀਂ ਇੱਥੇ ਹੀ ਰੱਖਣਾ ਚਾਹੁੰਦੇ ਹਾਂ।
ਜੀ।
ਅਸੀਂ ਪਰਦੇਸਾਂ ਦੇ ਵਿੱਚ ਆਪਣਾ ਸਾਰਾ ਹੀ ਸਾਡਾ ਜਿੰਨਾ ਸਰਮਾਇਆ ਆ, ਅਸੀਂ ਨਹੀਂ ਭੇਜਣਾ ਚਾਹੁੰਦੇ।
ਬਿਲਕੁਲ। ਆਂਟੀ, ਕਿਸ ਤਰ੍ਹਾਂ ਦੇਖਦੇ ਹੋ, ਸ਼ਹਾਦਤਾਂ ਹੋ ਰਹੀਆਂ ਨੇ, ਸ਼ਹੀਦ ਹੋ ਰਹੇ ਨੇ ਨੌਜਵਾਨ?
ਪੰਜਾਬੀਆਂ ਨੇ ਬਹੁਤ ਮੁੰਡਾ ਮੇਰੇ ਸਾਹਮਣੇ, ਮੈਂ ਉਸ ਵੇਲੇ ਉੱਥੇ ਮੇਨ ਮੋਹਰੇ ਸੀਗੀ।
ਠੀਕ ਹੈ।
ਉਹਨਾਂ ਨੇ ਜਦੋਂ ਦੇਖਿਆ ਨਾ।
ਆਂਟੀ, ਅੰਤ 'ਚ ਕੁਝ ਕਹਿਣਾ ਚਾਹੋਗੇ? ਇੱਕ ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਆਂਟੀ ਜੀ, ਅਸੀਂ ਤੁਹਾਡੀ ਰਫ਼ਤਾਰ ਦੁਬਾਰਾ ਤੋਂ ਮੁੜ ਤੋਂ ਫੇਰ ਦੇਖਣਾ ਚਾਹੁੰਦੇ।